ਸੀਐਮ ਸਾਹਿਬ ਤੋਂ ਮਿਲੇ ਪਰਿਵਾਰ, क्या ਵਿਸ਼ਵਾਸ ਦਵਾਇਆ ਆਪਨੇ, ਕਿਆ ਕਿਆ ਸ਼ਰਤਾਂ ਸੀ ਤੁਹਾਡੀ ਜਿਹੜੀ ਰੱਖੀ ਹੈ ਸਾਹਮਣੇ?
ਦੇਖੋ, ਅਸੀਂ ਸਰਕਾਰ ਅ, ਸਤਿਕਾਰਯੋਗ ਆਪਣੇ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਅੱਜ ਉਹ ਸਪੈਸ਼ਲ ਸਾਡੇ ਵਾਸਤੇ ਆਏ। ਇਹ ਰ- ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ ਕਿ ਉਹ ਕਿਸੇ ਤੇ ਤਹਿਸੀਲ ਦਾ ਉਦਘਾਟਨ ਕਰਨ ਆ ਰਹੇ ਨੇ, ਪਰ ਇਹ ਸਰਾਸਰ ਗਲਤ ਹੈ। ਉਹ ਸਿਰਫ ਸਾਨੂੰ ਹੀ ਮਿਲਣ ਆਏ ਨੇ ਅੱਜ ਇੱਥੇ ਤੇ ਸਾਨੂੰ ਇੰਨਾ ਭਰੋਸਾ ਦਵਾ ਕੇ ਗਏ ਨੇ ਵੀ ਕੁਛ ਹੀ ਘੰਟਿਆਂ 'ਚ ਅਸੀਂ ਜਿਹੜਾ ਰਹਿੰਦਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰਕੇ ਤੁਹਾਡੇ ਬੱਚਿਆਂ ਨੂੰ ਇਨਸਾਫ ਦਿਵਾਵਾਂਗੇ। ਤੇ ਇੱਕ ਇੱਥੇ ਚਿਲਡਰਨ ਮੈਮੋਰੀਅਲ ਪਾਰਕ ਦਾ ਕਹਿ ਕੇ ਗਏ ਨੇ ਵੀ ਉਹਨਾਂ ਦੇ ਨਾਮ ਤੇ ਬਣਾਵਾਂਗੇ। ਸੈਂ ਸੱਤ ਐਂਬੂਲੈਂਸਾਂ ਹਰ ਇੱਕ ਬੱਚੇ ਦੇ ਨਾਮ ਤੇ ਤੇਰਾਂ ਤਰੀਕ ਨੂੰ ਆਪਣੇ ਸਰਕਾਰੀ ਹਸਪਤਾਲ 'ਚ ਮਿਲ ਜਾਣਗੀਆਂ। ਪਲੱਸ ਫੋਰ ਲੇਨ ਦਾ ਜਿਹੜਾ ਮੁੱਦਾ ਸੀ ਉਹ ਵੀ ਸਾਨੇ ਇੱਥੇ ਚੱਕਿਆ ਵੀ ਸਾਡੇ ਬੱਚੇ ਚਲੇ ਗਏ ਤਾਂ ਆਪਣਾ samana ਤੋਂ ਪਾਤੜਾਂ ਰੋਡ ਤੱਕ ਫੋਰ ਲੇਨ ਹੋਵੇ ਤਾਂ ਇੱਥੇ ਹਾਦਸੇ ਘਟਣ। ਬਿਲਕੁਲ ਸਾਡੀ ਇਹ ਮੰਗ ਵੀ ਉਹਨਾਂ ਨੇ ਸਵੀਕਾਰ ਕੀਤੀ ਹੈ। ਅਸੀਂ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਸਾਰੇ ਪੇਰੈਂਟਸ।
ਦੇਖੋ ਜੀ, ਮੇਰਾ ਵੀ ਅਸੀਂ ਸਾਰੇ ਇਕੱਠੇ ਹੀ ਸੀ। ਜੋ ਤੁਹਾਨੂੰ ਵਰੁਣ ਜੀ ਨੇ ਦੱਸਿਆ, ਮੇਰਾ ਵੀ ਬਿਲਕੁਲ ਉਹੀ ਕਹਿਣਾ ਹੈ। ਉਹਨਾਂ ਨੇ ਭਰੋਸਾ ਦਿੱਤਾ ਔਰ ਜਿਹੜਾ ਰਣਧੀਰ ਸਿੰਘ ਦੀ ਅਰੈਸਟ ਹੈ, ਉਹ ਕਹਿੰਦੇ ਕਿ ਕੱਲ੍ਹ ਤਾਂ ਬਹੁਤ ਕੱਲ੍ਹ ਨਹੀਂ, ਉਹ ਅੱਜ ਹੀ ਡੀਜੀਪੀ ਸਾਹਿਬ ਨਾਲ ਵੀ ਗੱਲ ਹੋਈ ਹੈ। ਉਹ ਕਹਿੰਦੇ ਵੀ ਹੁਣੀ ਅਸੀਂ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਹੈ ਉਹਦੀ ਗ੍ਰਿਫਤਾਰੀ ਪਾਈ ਜਾਏਗੀ। ਇਲੀਗਲ ਮਾਈਨਿੰਗ ਦਾ ਜਿਹੜਾ ਹੈ, ਉਹਦੇ ਖਿਲਾਫ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਦੀ ਗੱਲ ਉਹਨਾਂ ਨੇ ਮੰਨ ਲਈ ਹੈ ਕਿ ਜੋ ਮਾਈਨਿੰਗ ਦੇ ਵਿੱਚ ਜੋ ਵੀ ਇਨਵੋਲਵ ਹੋਏਗਾ, ਚਾਹੇ ਉਹ ਪੁਲਿਸ ਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਔਰ ਹਸਪੀਟਲ ਬਾਰੇ ਵੀ?
ਹਸਪੀਟਲ ਅਸੀਂ ਸਾਰਿਆਂ ਨੇ ਬੇਨਤੀ ਕੀਤੀ ਸੀ ਕਿ samana ਜਿਹੜਾ ਹਸਪੀਟਲ ਹੈ ਉਹ ਅਪਗ੍ਰੇਡਡ ਨਹੀਂ ਹੈ, ਤਾਂ ਉਹਨਾਂ ਨੇ ਹੁਣ ਭਰੋਸਾ ਦਵਾਇਆ ਕਿ ਜੋ ਵੀ ਇੱਥੇ ਸਹੂਲਤਾਂ ਜਿਹੜੀਆਂ ਵਾਂਝੀਆਂ ਨੇ ਸਮਾਣੇ ਹਸਪਤਾਲ ਦੇ ਵਿੱਚ, ਉਹ ਪੂਰੀਆਂ ਕੀਤੀਆਂ ਜਾਣਗੀਆਂ। ਸੱਤ ਨਵੀਆਂ ਐਂਬੂਲੈਂਸ ਜਿਹੜੀਆਂ ਉਹ ਤੇਰਾਂ ਤਰੀਕ ਨੂੰ ਇੱਥੇ ਦਿੱਤੀਆਂ ਜਾਣਗੀਆਂ। ਚਿਲਡਰਨ ਮੈਮੋਰੀਅਲ ਪਾਰਕ ਜਿਹੜਾ ਹੈ ਉਹ ਬਣਾਇਆ ਜਾਏਗਾ। ਪਾਤੜਾਂ ਤੋਂ ਲੈ ਕੇ ਪਟਿਆਲੇ ਤੱਕ ਜਿਹੜੀ ਹੈ ਉਹ ਫੋਰ ਲੇਨ ਜਿਹੜੀ ਹੈ, ਉਹਨਾਂ ਨੇ ਉਹ ਅਰਜੀ ਵੀ ਮਨਜ਼ੂਰ ਕਰ ਲਈ ਹੈ ਤੇ ਉਹ ਕਹਿੰਦੇ ਜਲਦੀ ਇਸ ਤੇ ਕੰਮ ਸ਼ੁਰੂ ਹੋ ਜਾਏਗਾ।
ਤੇ ਧਰਨਾ ਆਪਾਂ ਉਠਾ ਰਹੇ ਹਾਂ, ਉਠਾ ਰਹੇ ਹਾਂ।
ਦੇਖੋ ਜੀ, ਉਹ ਅਸੀਂ ਹੁਣ ਧਰਨੇ ਦੇ ਵਿੱਚ ਜਾਵਾਂਗੇ। ਜਿਹੜੀ ਸਾਡੀ ਕਮੇਟੀ ਬਣੀ ਹੋਈ ਹੈ, ਐਕਸ਼ਨ ਕਮੇਟੀ, ਉਹ ਅਸੀਂ ਸਾਰੇ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ ਕਿ ਆਹ ਉੱਥੇ ਗੱਲ ਹੋਈ ਹੈ, ਜੋ ਸਭ ਦਾ ਮਤ ਹੋਏਗਾ ਉਸ ਹਿਸਾਬ ਨਾਲ ਜੋ ਹੈ ਕਾਰਵਾਈ ਕੀਤੀ ਜਾਏਗੀ।
ਕਿਆ ਕਿਸ ਤਰ੍ਹਾਂ ਲੱਗਿਆ ਮੀਟਿੰਗ ਸੀਐਮ ਸਾਹਿਬ?
ਮੇਰੇ ਵੀ ਸਰ ਦੋ ਬੱਚੇ ਡੈਥ ਹੋ ਗਈ। ਸੀਐਮ ਸਾਹਿਬ ਨਾਲ ਸਰ ਮਿਲ ਕੇ ਅੱਜ ਸਾਡੇ ਜ਼ਖਮਾਂ ਨੂੰ ਥੋੜ੍ਹਾ ਜਿਹਾ ਮੱਲਮ ਲੱਗਿਆ ਅਤੇ ਉਹ ਮੱਲਮ ਨੂੰ ਸਾਨੂੰ ਇਹ ਮੱਲਮ ਸਾਨੂੰ ਜੇ ਹੋਰ ਪਹਿਲਾਂ ਮਿਲ ਜਾਂਦਾ ਤਾਂ ਅੱਜ ਆਪਾਂ ਇੱਥੇ ਤੱਕ ਪਹੁੰਚਦੇ ਹੀ ਨਹੀਂ ਸੀ। ਪਰ ਫਿਰ ਵੀ ਚਲੋ ਅਸੀਂ ਜੋ ਵੀ ਆਪਣੀਆਂ ਮੰਗਾਂ ਰੱਖੀਆਂ ਨੇ, ਸਾਡੀਆਂ ਸਾਰੀਆਂ ਮੰਗਾਂ ਪ੍ਰਵਾਨ ਕੀਤੀਆਂ ਗਈਆਂ ਨੇ। ਅਸੀਂ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ। ਧੰਨਵਾਦ।
ਪਹਿਲਾਂ ਮਾਨ ਸਾਹਿਬ ਦਾ ਇੱਥੇ ਆਉਣ ਤੇ ਮੁੱਖ ਮੰਤਰੀ Punjab ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਗੈਪ ਰਿਹਾ, ਗੈਪ ਰਿਹਾ। ਉਹਨਾਂ ਕੋਲ ਉਹਨਾਂ ਨਾਲ ਰਾਤ ਉਹਨਾਂ ਨੇ ਪੇਰੈਂਟਸ ਨਾਲ ਗੱਲ ਕੀਤੀ ਸੀ, ਜਦੋਂ ਉਹਨਾਂ ਨਾਲ ਪੂਰਾ ਉਹਨਾਂ ਨੂੰ ਦੱਸਿਆ ਵੀ ਇਹ ਸਮਾਣੇ ਦੇ ਹਾਲਾਤ ਨੇ, ਫਿਰ ਉਹਨਾਂ ਨੇ ਪ੍ਰੋਗਰਾਮ ਬਣਾਇਆ ਵੀ ਮੈਂ ਆਪ ਖੁਦ ਆ ਕੇ ਆਪਣਾ ਪੇਰੈਂਟਸ ਨੂੰ ਮਿਲਣਾ ਚਾਹੁੰਦਾ।
ਉਹਨਾਂ ਨੂੰ ਦੱਸਿਆ ਕਿ ਕੋਰਟ ਦੇ ਵਿੱਚ ਜਿੱਦਾਂ ਜਿੱਦਾਂ ਕਾਰਵਾਈ ਚੱਲ ਰਹੀ ਆ, ਉਹਨਾਂ ਨੇ ਏਜੀ ਸਾਹਿਬ ਨੂੰ ਪਰਸਨਲ ਕਾਲ ਕੀਤੀ ਹੈ ਔਰ ਉਹਨਾਂ ਦੀ ਸਪੈਸੀਫਿਕ ਡਿਊਟੀ ਲਗਾਈ ਹੈ ਕਿ ਇਸ ਕੇਸ ਦੇ ਰਿਲੇਟਡ ਦੀ, ਔਰ ਸਾਨੂੰ ਵਿਸ਼ਵਾਸ ਦਿਵਾਇਆ ਕਿ ਕੋਰਟ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਸਾਡੇ ਵੱਲੋਂ ਕੋਈ ਵੀ ਸਹਾਇਤਾ ਤਾਂ ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ ਸਾਡੇ ਨਾਲ ਖੜ੍ਹੀ ਹੈ।
ਇਸ ਕਰਕੇ
ਠੀਕ ਹੈ, thank you.
ਧੰਨਵਾਦ ਜੀ।
ਅੰਦਰ ਨਾਲ ਹੀ ਹੋਣੇ।
ਬਹੁਤ ਵੱਡੀ ਗੱਲ ਹੋਈ ਹੈ ਜੀ, ਮੁੱਖ ਮੰਤਰੀ Punjab ਇੱਥੇ ਆਏ ਆ ਸਮਾਣੇ ਤੇ ਦੁਖੀ ਪਰਿਵਾਰਾਂ ਨਾਲ ਮਿਲ ਕੇ ਸਾਰਾ ਉਹਨਾਂ ਦਾ ਦੁੱਖ ਸਾਂਝਾ ਕੀਤਾ। ਬੜੀਆਂ ਜ਼ਰੂਰੀ ਗੱਲਾਂ ਸੀ ਜਿਹੜੀਆਂ ਉਹਨਾਂ ਤੱਕ ਪਹੁੰਚਾਉਣ ਦੀ ਐਡਮਿਨਿਸ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹਨੇ ਉਹਨਾਂ ਨੇ ਨਹੀਂ ਪਹੁੰਚਾਈਆਂ, ਗੈਪ ਰਿਹਾ। ਹੁਣ ਉਹਨਾਂ ਉਹਨਾਂ ਕੋਲ ਪਹੁੰਚਿਆ, ਉਹ ਆਪ ਆ ਕੇ ਗਏ ਆ। ਜਿਵੇਂ ਦੱਸਿਆ ਗਿਆ ਹੈਗਾ। ਬਹੁਤ ਜਿਹੜੀਆਂ ਸਾਡੀ ਜ਼ਰੂਰਤ ਮੇਨ ਮੰਗ ਹੈਗੀ ਰਣਧੀਰ ਸਿੰਘ ਦੀ, ਸਪੈਸੀਫਿਕ ਟਾਈਮ ਦੇ ਵਿੱਚ ਉਹਨੂੰ ਅਰੈਸਟ ਕਰਿਆ ਜਾਊਗਾ, ਜੁਡੀਸ਼ੀਅਲ ਇਨਕੁਆਇਰੀ ਹੋਊਗੀ। ਸਾਡੇ ਹਸਪੀਟਲ ਦੀ ਗੱਲ ਹੈ, ਹਸਪੀਟਲ ਅਪਗ੍ਰੇਡ ਹੋਊਗਾ ਤੇ ਹੁਣੇ ਉਹਨਾਂ ਨੇ ਹੁਕਮ ਕਰਤਾ ਵੀ ਸੱਤ ਐਂਬੂਲੈਂਸਸ ਇਸ ਨੂੰ ਸਮਾਣੇ ਨੂੰ ਮਿਲਣਗੀਆਂ। ਬੱਚਿਆਂ ਦਾ ਮੈਮੋਰੀਅਲ ਜਿਹੜਾ ਹੈਗਾ ਇੱਥੇ ਬਣਾਵਾਂਗੇ, ਇੱਕ ਉਹ ਸੰਸਥਾ ਬਣੂਗੀ। ਸਾਰੀਆਂ ਗੱਲਾਂ ਉਹਨਾਂ ਨੇ ਮੰਗੀਆਂ ਔਰ ਖਾਸ ਕਰਕੇ ਬਹੁਤ ਵੱਡੀ ਜਿਹੜੀ ਮੰਗ ਹੈਗੀ ਹੈ samana patiala ਫੋਰ ਲਾਈਨਿੰਗ ਦੀ, ਉਹਨਾਂ ਨੇ ਵਾਅਦਾ ਕੀਤਾ ਵੀ ਆਉਣ ਵਾਲੇ ਇਸ ਸਮੇਂ ਦੇ ਵਿੱਚ ਇਹਦਾ ਕੰਮ ਸ਼ੁਰੂ ਹੋ ਜਾਊਗਾ।
ठीक है। सब।